ਬਿਨਾਂ ਨਿਆਣੇ ਤੋਂ ਚਾਹੇ ਬੈਠੇ ਰਹੋ ਥੱਲੇ ਲੈ।
ਕੋਈ ਦਿੱਕਤ ਨਹੀਂ?
ਨਾ ਨਾ, ਬਿਨਾਂ ਨਿਆਣੇ ਤੋਂ।
ਨਾ ਕੋਈ ਲੱਤ ਮਾਰਨੀ, ਨਾ ਕੋਈ ਬਾਂਹ ਮਾਰਨੀ ਆ।
ਨਾ ਨਾ, ਜਮੇ ਹੀ ਨਹੀਂ ਲੈ।
ਹੂੰ ਲੈ ਇੱਥੋਂ ਥਾਂ 'ਚ ਦਿਖਾ ਦੀ ਆਪਾਂ ਨੇੜੇ ਹੋ ਕੇ। ਲੈ ਆ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆਪਾਂ। ਹੂੰ ਇੱਥੋਂ ਦੇ ਲੈ, ਇੱਥੋਂ ਲੈ ਕੇ ਲੈ ਵਾਏ ਇੰਨਾ ਢਿੱਲਾ ਪੰਗਾ ਆਪਣਾ, ਹਜੇ ਤਾਂ ਭਰ ਕੇ ਸੂਰ ਆ ਪੂਰਾ ਨਾ ਇਹ।
ਹਾਂ ਹਾਂ ਹਾਂ, ਇਹ ਤੁਰਾ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਇਹ ਜਦੋਂ ਤਿਆਰ ਹੋ ਗਈ।
ਹੂੰ ਥਣ ਵੀ ਕੱਲੇ ਕੱਲੇ ਚਾਰ ਹਨ। ਤਿਆਰ ਤਿਆਰੀ ਚ ਆ ਗਈ।
ਹਾਂ, ਇਹ ਦੋਨੇ ਜੀ ਹੈਗੇ, ਬੁੜਗੂ ਹੀ ਸਾਂਭਦੀ ਹੈ।
ਅੱਛਾ
ਹਾਂ, ਮੇਰਾ ਤਾਂ ਐਵੇਂ ਕਹਿੰਦੇ ਟਾਈਮ ਨਹੀਂ ਲੱਗਦਾ, ਬੁੜੀਆਂ ਹੀ ਸਾਂਭਦੀਆਂ।
ਠੀਕ ਆ, ਬੇਬੇ ਸਾਂਭਦੀ ਆ।
ਹਾਂ ਹਾਂ।
ਠੀਕ ਆ। ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਇੱਕ ਗਾਂ ਦੀ ਵੀਡੀਓ ਸਾਂਝੀ ਕਰ ਰਿਹਾ, ਘਰੇਲੂ ਹੀ ਗਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਤੇ ਵੀਰ ਨੇ ਇਹ ਗਾਂ ਹੈਗੀ ਵੇਚਣੀ, ਠੀਕ ਆ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਗਾਂ ਦੇ 'ਚ ਮੋਟੀ ਮੋਟੀ ਨਿਗਾਹ ਮਰਵਾ ਦੇਣਾ। ਲਗਭਗ ਇਹ ਹਫ਼ਤੇ ਦਸ ਦਿਨ ਦੀ ਕੱਚੀ ਪਈ ਆ ਤੇ ਢਿੱਲਾ ਢੁੱਲਾ ਜਿਹੜੀ ਕਰਮ ਵਾਲੇ ਦਾ ਕਾਫੀ ਜ਼ਿਆਦਾ ਪੰਗਾ, ਠੀਕ ਹੈ। ਬਾਕੀ ਥਣਾ ਜਿਹੜਾ ਗੈਪ ਸਜਾ ਇਹ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣਾ, ਤੋਰ ਤਾਰ ਤੁਹਾਨੂੰ ਬਹਿੜ ਦਿਖਾਵਾਂਗੇ ਤੇ ਬਾਕੀ ਕਰਦੇ ਆ ਬਾਈ ਨਾਲ ਗੱਲ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਲਾ ਜਾਂਦੇ ਵਾਲਿਓ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲ ਵੀ ਕੀ ਡਿਟੇਲ ਆ। ਸੋ ਤੋਰ ਤਾਰ ਤੁਹਾਨੂੰ ਸਾਰੇ ਪੱਖ ਤੋਂ ਜਿਹੜੀ ਬਹਿੜ ਆਪਾਂ ਇਹ ਦਿਖਾ ਦਿਆਂਗੇ ਨਾ। ਬਾਪੂ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਬੋਲ ਦਿਓ ਜੀ।
ਸਤਿ ਸ੍ਰੀ ਅਕਾਲ ਪੁੱਤ। ਪਿੰਡ ਛੰਨਾ ਗੁਲਾਬ ਸਿੰਘ, ਨਾਮ ਗੁਰਚੇਤ ਸਿੰਘ।
ਹਾਂਜੀ, ਤਹਿਸੀਲ ਨੂੰ ਤਪਾ ਲੱਗ ਗਈ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ।
ਹਾਂ ਜੀ।
ਇੱਥੋਂ ਭਦੌੜ ਸ਼ਹਿਰ ਮਤਲਬ ਚਾਰ ਕਿਲੋਮੀਟਰ ਹੋਊਗਾ ਤੇ ਤਿੰਨ ਕਿਲੋਮੀਟਰ ਨੈਣੇ ਵਾਲਾ ਹੋਊਗਾ, ਇਧਰ ਭਾਈ ਰੂਪਾ ਚਾਰ ਪੰਜ ਹੋਊਗਾ ਬਸ।
ਚਾਰ ਕਿਲੋਮੀਟਰ ਭਦੌੜ ਸ਼ਹਿਰ ਆ ਜੀ, ਤਿੰਨ ਕਿਲੋਮੀਟਰ ਨੈਣੇ ਵਾਲਾ, ਚਾਰ ਪੰਜ ਭਾਈ ਰੂਪਾ ਹੋਊਗਾ।
ਠੀਕ ਹੈ। ਤੇ ਮੋਬਾਈਲ ਨੰਬਰ ਤੁਹਾਨੂੰ ਆਪਾਂ ਸਕਰੀਨ ਤੇ ਲਿਖ ਦਾਂਗੇ, ਬਾਪੂ ਦੇ ਯਾਦ ਨਹੀਂ ਹੈਗਾ ਮੌਕੇ ਤੇ। ਤੇ ਬਾਪੂ ਜਿਹੜੀ ਆਪਾਂ ਇਹ ਗਾਂ ਵੇਚਣੀ ਹੈ, ਘਰ ਦੇ ਕੋਈ ਵਪਾਰ ਤਾਂ ਨਹੀਂ ਹੈਗਾ?
ਹਾਂ, ਨਾ ਨਾ, ਘਰ ਦੀ ਹੈ ਪੁੱਤ। ਪਿਛਲੇ ਸੂਏ ਆਪਾਂ ਦੁੱਧ ਦਾ ਬਾਈ ਲੀਟਰ ਚੋਇਆ।
ਅੱਛਾ, ਕਿਹੜਾ ਸੂ ਸੂਣ ਇਹ?
ਹਾਂ, ਇਹ ਤੀਜਾ ਸੂਆ ਸੂਗੀ।
ਹੁਣ ਤੀਜਾ ਸੂਗੀ, ਦੂਜੇ ਸੂਆ ਵੀਹ ਤੋਂ ਬਾਹਰ ਵਾ, ਇੱਕੀ ਬਾਈ ਕਿਲੋ ਦੁੱਧ ਚੋਆ ਹੈਗਾ।
ਹਾਂ ਹਾਂ ਹਾਂ, ਬਾਈ ਲੀਟਰ ਦੁੱਧ ਚੋਇਆ ਮਨ ਦੂਜੇ ਸੂਏ ਆਪਾਂ।
ਤੇ ਅੱਜ ਆਪਾਂ ਠੀਕ ਹੈ। ਤੇ ਹੁਣ ਸੂਣ ਦੇ ਕਾਹ ਦਿਨ ਬਾਕੀ ਪਏ ਇਹਦੇ?
ਇਹਦਾ ਹਜੇ ਦਸ ਦਿਨ ਲਈ ਹੋਊਗੀ।
ਦਸ ਦਿਨ।
ਹਾਂ।
ਠੀਕ ਹੈ। ਤੇ ਕੋਈ ਥਾਣ ਚ ਕੋਈ ਘੱਟ ਵੱਧ ਉੱਚਾ ਨੀਵਾਂ ਕੋਈ?
ਨਾ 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 ਨਾ, ਥਣ ਤਾਂ ਜਿਵੇਂ ਮਰਜ਼ੀ ਆ ਚੈੱਕ ਕਰਦੇ ਲੋ, ਇੱਕੋ ਜਿਹੇ।
ਠੰਡੀ ਸੀ ਲਾ ਪੂਰੀ,
ਹਾਂ ਪੂਰੀ। ਲੈ ਬਿਨਾਂ ਨਿਆਣੇ ਤੋਂ ਚਾਹੇ ਬੈਠੇ ਰਹੋ ਥੱਲੇ ਲੈ।
ਕੋਈ ਦਿੱਕਤ ਨਹੀਂ?
ਨਾ ਨਾ, ਬਿਨਾਂ ਨਿਆਣੇ ਤੋਂ।
ਨਾ ਕੋਈ ਲੱਤ ਮਾਰਨੀ, ਨਾ ਕੋਈ ਬਾਂਹ ਮਾਰਨੀ ਆ।
ਨਾ ਨਾ, ਜਮੇ ਹੀ ਨਹੀਂ ਲੈ।
ਹੂੰ ਲੈ ਇੱਥੋਂ ਥਾਂ 'ਚ ਦਿਖਾ ਦੀ ਆਪਾਂ ਨੇੜੇ ਹੋ ਕੇ। ਲੈ ਆ ਇੱਥੋਂ ਤੁਹਾਨੂੰ ਅਡਰ ਦੀ ਕੁਆਲਿਟੀ ਚੈੱਕ ਕਰਾ ਦਿੰਦੇ ਆਪਾਂ। ਹੂੰ ਇੱਥੋਂ ਦੇ ਲੈ, ਇੱਥੋਂ ਲੈ ਕੇ ਲੈ ਵਾਏ ਇੰਨਾ ਢਿੱਲਾ ਪੰਗਾ ਆਪਣਾ, ਹਜੇ ਤਾਂ ਭਰ ਕੇ ਸੂਰ ਆ ਪੂਰਾ ਨਾ ਇਹ।
ਹਾਂ ਹਾਂ ਹਾਂ, ਇਹ ਤੁਰਾ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਇਹ ਜਦੋਂ ਤਿਆਰ ਹੋ ਗਈ।
ਹੂੰ ਥਣ ਵੀ ਕੱਲੇ ਕੱਲੇ ਚਾਰ ਹਨ। ਤਿਆਰ ਤਿਆਰੀ ਚ ਆ ਗਈ। ਇੱਧਰ ਤੁਹਾਨੂੰ ਕੋਈ ਨਹੀਂ ਸ਼ਾਇਦ ਥਾਂ ਦਿਖਾ ਦਿੰਦੇ ਤੇ ਬਾਕੀ ਉਹਦੀ ਜਿਹੜੀ ਮੇਨ ਨਾੜਾ ਇਹ ਵੀ ਕਾਫੀ ਚੰਗੀ ਲੱਗੀ।
ਹਾਂ ਹਾਂ
ਠੰਡੇ ਸੀ ਬਹੁਤ ਆਪੂ ਨਾ।
ਹਾਂ ਹਾਂ, ਬਾਹਲੀ ਠੰਡੀ, ਚਾਹੇ ਬੁੜੀਆਂ ਜਵਾਕ ਫੜ ਕੇ ਤੋਰੀ ਫਿਰਨ।
ਹਾਂ ਲੈ ਕਢਾ ਗੇੜਾ ਫਿਰ ਆਪਾਂ ਗੇੜਾ ਕਢਾ ਦੇ।
ਆਹ ਤੋਰ ਕੇ ਦਿਖਾ ਦਿੰਨੇ ਤੁਹਾਨੂੰ, ਕੋਈ ਤੇਜ਼ੀ ਨਹੀਂ ਕਰਦੀ, ਕੁਛ ਨਹੀਂ।
ਹੂੰ ਕੋਈ ਐਨ ਇੱਧਰ ਲੈ ਕੇ ਭੱਜ ਗਈ, ਇੱਧਰ ਭੱਜ ਗਈ ਲੈ ਕੇ।
ਨਾ ਨਾ ਨਾ, ਜਮਾ ਹੀ ਨਹੀਂ।
ਹੂੰ ਲੈ ਐਨ ਕਢਾ ਲਿਆ ਆਪੂ ਗੇੜਾ ਉੱਧਰਲੇ ਪਾਸੇ ਨੂੰ। ਇੱਥੋਂ ਤੁਹਾਨੂੰ ਆਪਾਂ ਅੱਡਰ ਵਾਲਾ ਪਿੱਛੇ ਤੱਕ ਵੀ ਕਰਮ ਵਾਲੀ ਉਨੀ ਤਿਆਰ ਕਰੂਗੀ, ਮੂਹਰ ਨੂੰ ਉਨੀ ਤਿਆਰ ਕਰੂਗੀ, ਠੀਕ ਆ।
ਹੇ ਆ ਜਾ।
ਤੇ ਹਾਈਟ ਮੀਡੀਅਮ ਚ ਆ ਗਈ, ਪਰ ਸਾਰੇ ਗੱਲਾਂ ਛੱਡ ਕੇ ਬਾਕੀ ਜਿਹੜੀ ਮੇਨ ਗੱਲ ਹੈ ਹਵਾਨੇ ਦੀ ਨਾ, ਹਵਾਨਾ ਕਰਮ ਵਾਲੇ ਬਹੁਤ ਸੋਹਣਾ ਤਿਆਰ ਕਰਨਾ।
ਆ ਜਾ।
ਜਿਵੇਂ ਬਾਈ ਦੱਸਿਆ ਬਾਪੂ ਨੇ ਵੀ ਦਸ ਦਿਨ ਸੂਣ ਦੇ ਬਾਕੀ ਪਏ ਹੈਗੇ ਜਿਹੜੇ ਨਾ, ਉਹ ਹਿਸਾਬ ਦਾ ਕਰਮ ਵਾਲੀ ਬਹੁਤ ਜ਼ਿਆਦਾ ਜਿਹੜਾ ਇਹ ਲੇਵਾ ਤਿਆਰ ਕਰੂਗੀ। ਬਾਕੀ ਇਹ ਦਸ ਦਿਨ ਪਏ ਹੈਗੇ। ਦੁੱਧ ਆਰਾਮ ਨਾਲ ਵੀਹ ਬਾਈ ਤਾਂ ਫਿਰ ਐਤਕੀ ਪਾ ਦੂ ਨਾ।
ਹਾਂ ਹਾਂ, ਵੀਹ ਬਾਈ ਤੋਂ ਵੱਧ ਦੇਊ।
ਠੀਕ ਹੈ। ਅੱਛਾ, ਘੱਟ ਨਹੀਂ ਦਿੰਦੀ ਗੀ।
ਨਾ ਨਾ ਨਾ, ਬਾਈ ਲੀਟਰ ਦਾ ਹੀ ਕੱਢਿਆ, ਉਹ ਤਾਂ ਸਾਂਭ ਸੰਭਾਲ ਤੇ ਅਗਲੇ ਦੀ ਤੇ।
ਬਾਕੀ ਸਾਂਭ ਸੰਭਾਲ, ਬਾਕੀ ਸਾਂਭ ਸੰਭਾਲ ਪੰਦਰਾਂ ਚ ਵਿੱਚੋਂ ਵੇਲਾ ਨਾ ਫਿਰ ਤਾਂ।
ਹਾਂ, ਸਾਡੇ ਕੋਲ ਤਾਂ ਉਨੀ ਸਾਂਭ ਸੰਭਾਲ ਹੈ ਨਹੀਂ, ਅਸੀਂ ਦੋਨੇ ਜੀ ਹੈਗੇ, ਬੁੜਗੂ ਹੀ ਸਾਂਭਦੀ ਹੈ।
ਅੱਛਾ,
ਹਾਂ, ਮੇਰਾ ਤਾਂ ਐਵੇਂ ਕਦੇ ਟਾਈਮ ਨਹੀਂ ਲੱਗਦਾ, ਬੁੜੀਆਂ ਹੀ ਸਾਂਭਦੀਆਂ।
ਠੀਕ ਆ, ਬੇਬੇ ਹੀ ਸਾਂਭਦੀ ਆ।
ਹਾਂ ਹਾਂ,
ਠੀਕ ਆ ਬਾਪੂ, ਫਿਰ ਇਹਦਾ ਮੁੱਲ
ਮੁੱਲ ਇਹਦਾ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ, ਮਾਲ ਮੁੱਲ ਜਾ ਹੋਊਗਾ।
ਹਾਂ ਹਾਂ, ਜਾਇ ਜੀ, ਮਾਲ ਮੁੱਲ ਹੀ।
ਠੀਕ ਆ, ਠੀਕ ਆ। ਇਸ ਕਰਕੇ
ਇੰਨੇ ਇੰਨੇ ਦੀਆਂ ਤਾਂ ਵਪਾਰੀ ਲਿਆ ਲਿਆ ਬਾਹਲੀਆਂ ਐਦੂ ਮੜੀਆਂ ਵੇਚੀ ਜਾਂਦੇ ਆ ਅੱਸੀ ਅੱਸੀ ਦੀਆਂ।
ਹਾਂ, ਇਹ ਤਾਂ ਫੇਰ ਘਰੇਲੂ ਗਾਂ ਆ ਗਈ ਤੇਰੀ, ਬਾਕੀ ਠੰਡੀ ਸੀਲ ਆ ਗਈ ਨਾ, ਆਰਡਰ ਉਡਰ ਸੋਹਣਾ ਗਾ।
ਹਾਂ ਹੋਰ ਹਾਂ
ਤੇ ਬਾਕੀ ਮੁੱਲ ਜਿਹੜਾ ਦੇਖੋ ਫੋਨ ਤੇ ਕਰਨ ਦਾ ਜਾਂਦਾ, ਕਈ ਵਾਰੀ ਪਿੰਡ 'ਚ ਦਸ ਹਜ਼ਾਰ ਮੰਗ ਲੈਂਦਾ ਵਾਰੀ ਨਾ, ਆਇਆ ਫਿਰ ਬਾਪੂ ਨੂੰ ਦੱਸਿਆ।
ਹਾਂ ਹਾਂ, ਕਈ ਵਾਰਾਂ ਵੇਚਣ ਵਾਲੇ ਬੰਦੇ ਨੇ ਲੈਣੀ ਹੁੰਦੀ ਆ।
ਹਾਂ, ਸਾਰਿਆਂ ਗੱਲਾਂ ਹੀ ਰਲ ਜਾਂਦੇ ਨੇ ਆ। ਤੇ ਪਿੰਡ ਆ ਗਿਆ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਜਿਹੜੇ ਭਰਾ ਨੂੰ ਪਸੰਦ ਆਊ ਬੈੜ ਆ, ਬਾਪੂ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।